ਵੀਰੇ, ਮੈਂ ਤੈਨੂੰ ਕਦ ਦਾ ਦੇਖ ਰਿਹਾ, ਨਾਲੇ ਤੂੰ ਕੰਮ ਕਰ ਰਿਹਾ, ਨਾਲੇ ਰੋ ਰਿਹਾ।
ਵੀਰੇ, ਗੱਲ ਇਹ ਆ ਵੀ ਸਾਡੇ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਦਕਰ ਨੇ ਦਬੇ ਕੁਚਲਿਆਂ ਵਾਸਤੇ ਸੰਵਿਧਾਨ ਲਿਖਿਆ ਸੀਗਾ, ਪਰ ਬਦਕਿਸਮਤੀ ਸਾਡੀ ਹੈਗੀ ਵੀ ਸੈਂਟਰ ਦੇ ਵਿੱਚ, ਪੰਜਾਬ ਦੇ ਵਿੱਚ ਇਹੋ ਜਿਹੀਆਂ ਤਾਕਤਾਂ ਰਲ ਗਈਆਂ ਜਿਹੜੀਆਂ ਪਹਿਲਾਂ ਗਰੀਬਾਂ ਦੇ ਉੱਪਰ ਜ਼ੁਲਮ ਕਰਦੀਆਂ ਤੀਆਂ ਤੇ ਹੁਣ ਵੀ ਜ਼ੁਲਮ ਕਰ ਰਹੀਆਂ। ਵੀਰੇ, ਅਸੀਂ ਪਹਿਲਾਂ ਵੀਹ ਵੀਹ ਸਾਲ ਸਾਡੇ ਬੰਦਿਆਂ ਨੇ, ਸਫਾਈ ਸੇਵਕਾਂ ਨੇ ਔਰ ਸਿਕਿਉਰਿਟੀ ਵਾਲਿਆਂ ਨੇ ਔਰ ਸੇਵਾਦਾਰਾਂ ਨੇ ਆਪਣਾ ਲਾਇਆ ਟਾਈਮ ਵੀਰੇ, ਤੇ ਹੁਣ ਅਸੀਂ ਡੇਲੀ ਤੇ ਆਗੇ। ਸਾਨੂੰ ਦਸ ਦਸ ਪੰਦਰਾਂ ਪੰਦਰਾਂ ਸਾਲ ਹੋ ਗਏ, ਨਾ ਤਾਂ ਵੀਰੇ ਟਾਈਮ ਤੇ ਤਨਖਾਹ ਮਿਲਦੀ ਹੈ ਸਾਨੂੰ, ਔਰ ਤਨਖਾਹ ਵੀ ਸਾਡੀ ਕਮ ਸੇ ਕਮ ਕੋਈ ਦਸ ਬਾਰਾਂ ਹਜ਼ਾਰ ਰੁਪਈਆ। ਵੀਰੇ, ਅੱਜ ਕੱਲ੍ਹ ਤੁਸੀਂ ਮਹਿੰਗਾਈ ਦੇਖ ਲਓ ਵੀ ਅੱਸੀ ਨੱਬੇ ਰੁਪਏ ਕਿਲੋ ਦਾ ਦੁੱਧ ਹੋਇਆ ਪਿਆ। ਜੇ ਸਬਜ਼ੀ ਕੋਈ ਲੈਣ ਵਗ ਜੇ ਤਾਂ ਸੌ ਰੁਪਏ ਤੋਂ ਘੱਟ ਨਹੀਂ ਵੀਰੇ ਮਿਲਦੀ ਹੈਗੀ। ਮੈਂ ਤਾਂ ਮੇਰੇ ਮੇਰੇ ਸਾਰੇ ਪੰਜਾਬ ਵਾਸੀਆਂ ਨੂੰ ਤੇ ਮੇਰੇ ਸਾਰੇ ਭਾਰਤ ਵਾਸੀਆਂ ਨੂੰ ਇਹੀ ਬੇਨਤੀ ਕਰੂੰਗਾ ਵੀ ਦੋ ਹਜ਼ਾਰ ਚੌਵੀ ਦਾ ਇਲੈਕਸ਼ਨ ਆ ਰਿਹਾ ਵੀਰੇ, ਆਪਣਾ ਦੇਖ ਕੇ ਸਰਕਾਰ ਚੁਣਿਓ ਜਿਹੜਾ ਤੁਹਾਡੀ ਨੌਕਰੀ ਦਾ ਪੱਕੀ ਪ੍ਰਬ- ਪੱਕਾ ਪ੍ਰਬੰਧ ਕਰ ਸਕੇ ਤੇ ਠੇਕਾ ਸਿਸਟਮ ਨੂੰ ਖਤਮ ਕਰ ਸਕੇ। ਇੰਨੀ ਮੇਰੀ ਬੇਨਤੀ, ਸਾਰੇ ਭੈਣ ਭਾਈਆਂ ਨੂੰ ਹੱਥ ਜੋੜ ਕੇ ਬੇਨਤੀ ਆ। ਜੈ ਭੀਮ, ਜੈ ਭਾਰਤ ਮੇਰਾ ਭਾਈ।